ਜਨਾਨੀਆਂ ਦਾ ਹਥਿਆਰ ਹੀ ਨਹੀਂ, ਸਗੋਂ ਪੇਟ ਲਈ ਵੀ ਇਹ ਅਜਿਹਾ ਕੰਮ ਕਰ ਸਕਦਾ ਹੈ ਕਿ ਮੁੜ ਕੇ ਤੁਹਾਡਾ ਪੇਟ ਕਦੇ ਖਰਾਬ ਹੋਏਗਾ ਹੀ ਨਹੀਂ। ਸੋ ਵੇਲਣੇ ਤੋਂ ਤੁਸੀਂ ਦੇਖੋ, ਬੜਾ ਯੂਨੀਕ ਕੰਮ ਹੈਗਾ, ਯੋਧਾ ਜੀ ਲੈ ਰਹੇ ਨੇ ਔਰ ਇਹਨਾਂ ਦਾ ਕਹਿਣਾ ਹੈ ਕਿ ਇਹ ਨੁਸਖਾ ਹੈ ਜਿਹੜਾ ਗੈਸ ਦੇ ਉੱਤੇ, ਜਿਸ ਤਰੀਕੇ ਨਾਲ ਇਹ ਹੁਣ ਵੇਲਣਾ ਚੱਲ ਰਿਹਾ ਹੈ, ਗੈਸ ਦੇ ਉੱਤੇ ਵੀ ਤੇਜ਼ਾਬ ਦੇ ਉੱਤੇ ਵੀ ਸੇਮ ਵੇਲਣਾ ਇਹ ਐਂ ਚੱਲੇਗਾ। ਅਸੀਂ ਦਰੜ ਲਿਆ, ਮੋਟਾ ਮੋਟਾ ਜਿਹਾ ਦਰੜ ਲਿਆ ਜੀ। ਯੋਧਾ ਜੀ ਨੇ ਨਾ ਸਿਰਫ ਵੇਲਣਾ ਰੱਖਿਆ, ਸਗੋਂ ਵੇਲਣੇ ਦੇ ਨਾਲ ਸੌਂਫ ਵੀ ਰੱਖੀ ਆ ਔਰ ਜ਼ੀਰਾ ਵੀ ਰੱਖਿਆ। ਕੀ ਕਰੂਗਾ ਜੀ ਇਹ?
ਇਹਨੇ ਫਰੂਕੀ ਛਿੱਤਰ ਲਾਉਣੇ ਜੀ।
ਪੇਟ ਨਾਲ ਸੰਬੰਧਿਤ ਬਿਮਾਰੀਆਂ ਦੇ ਉੱਤੇ ਅੱਜ ਤੁਸੀਂ ਵੇਲਣਾ ਚਲਾਉਣ ਵਾਲੇ ਹੋ, ਕਿਹੜੀਆਂ ਪੇਟ ਦੀਆਂ ਬਿਮਾਰੀਆਂ ਨੇ?
ਨੁਕਤਾ ਅੱਜ ਤੁਹਾਨੂੰ ਦਿੱਤਾ ਵਾ, ਇਹਦਾ ਸੇਵਨ ਕਰ ਲਓ।
ਠੀਕ ਹੈ।
ਇਹ ਸੇਵਨ ਨੁਕਤੇ ਦਾ ਕਰਨ ਦੇ ਨਾਲ ਤੁਹਾਡੀ ਜ਼ਿੰਦਗੀ ਸਵਰ ਜੂ ਭਾਈ, ਤੁਹਾਡਾ ਪੇਟ ਸਵਰ ਜੂ, ਤੁਹਾਡੀ ਡਾਈਜੈਸ਼ਨ ਵਧੀਆ ਹੋ ਜੂ। ਤੁਹਾਡਾ ਜਦੋਂ ਡਾਈਜੈਸ਼ਨ ਵਧੀਆ ਹੋਊਗੀ, ਨਾ ਚਮੜੀ ਦਾ ਰੋਗ, ਨਾ ਕੋਲੈਸਟਰੋਲ ਦੀ ਦਿੱਕਤ, ਨਾ ਯੂਰਿਕ ਐਸਿਡ ਦੀ ਦਿੱਕਤ, ਨਾ ਤੁਹਾਡੇ ਸਰੀਰ ਦੇ ਵਿੱਚ ਬਹਿ ਬਾਦੀ ਰਵੇ, ਨਾ ਪਿੱਤ ਵਰਤੀ ਵਧੇ। ਤੇ ਜਿਹੜੇ ਬੰਦੇ ਕਹਿੰਦੇ ਆ ਬਈ ਜੀ ਗੈਸ ਹੀ ਨਹੀਂ ਪਾਸ ਹੁੰਦੀ, ਤੇ ਡਕਾਰ ਪਹਿਲੇ ਸੱਟੇ ਆਉਣਾ, ਪਹਿਲੇ ਸੱਟੇ ਡਕਾਰ ਆਉਣਾ।
ਹੂੰ ਪਹਿਲੇ ਸੱਟੇ ਇਹ ਤਾਂ ਨਾਲ ਦੀ ਨਾਲ ਡਕਾਰ ਆ ਗਿਆ ਜੀ, ਪੀਂਦੇ ਸਾਰੇ।
ਇੱਕ ਇਹ ਦੇਖੋ ਫਰੂਕੀ ਜੀ, ਮੈਂ ਕੋਈ ਬਾਹਰੋਂ ਚੀਜ਼ ਤਾਂ ਨਹੀਂ ਲਿਆਂਦੀ ਆਪਾਂ।
ਠੀਕ ਹੈ,
ਪੰਗਾ ਪਤਾ ਕੀ ਹੈ ਫਰੂਕੀ ਜੀ, ਇਹ ਚੀਜ਼ਾਂ ਹੈਗੀਆਂ ਸੌਖੀਆਂ, ਅਵੇਲੇਬਲ ਨੇ, ਤੇ ਅਸੀਂ ਕਹਿੰਦੇ ਸਾਡੀ ਐਡੀ ਮੋਟੀ ਫੈਲ ਬਣ ਜੇ ਫੈਟੀ ਲੀਵਰ ਦੀ।
ਠੀਕ ਹੈ। ਇਹ ਫੈਟੀ ਲੀਵਰ ਲੈ ਕੇ, ਫੈਟੀ ਲੀਵਰ ਤਾਂ ਨਹੀਂ ਹੋਣਾ ਫਿਰ ਇਹਦੇ ਨਾਲ, ਜਦੋਂ ਸਾਡਾ ਗੈਸ ਤੇਜ਼ਾਬ, ਸਾਡਾ ਪੇਟ ਬਿਲਕੁਲ ਸੈੱਟ ਰਹਿਣ ਲੱਗ ਗਿਆ?
ਜਿਨ੍ਹਾਂ ਲੋਕਾਂ ਨੂੰ ਪੇਟ ਸੰਬੰਧਿਤ, ਜਿਵੇਂ ਸਾਡੇ ਮਹਾਰਾਜਾ ਸ਼ਾਹੀ ਸ਼ਰਬਤ ਦੇ ਆਧਾਰ 'ਤੇ ਨਾ ਬਹੁਤ ਸਾਰੇ ਲੋਕਾਂ ਦੇ ਵਿੱਚ ਚਰਚਾ ਬਣ ਗਈ ਵੀ ਯਾਰ ਇਹ ਤਾਂ ਲਿਵਰ ਦੇ ਮਾਹਰ ਨੇ ਬੰਦੇ, ਤੇ ਉਸੇ ਤਰ੍ਹਾਂ ਮਤਲਬ ਇਹ ਵੇਲਣੇ ਦੇ ਵਿੱਚ ਮੈਂ ਕਹਿੰਦਾ ਉਹ ਤੋਂ ਵੀ ਜ਼ਿਆਦਾ ਤਾਕਤ ਆ।
ਹੂੰ
ਇਹ ਮਦਦ ਕਰਦਾ ਫਰੂਕੀ ਜੀ, ਜੋ ਸਾਨੂੰ ਲੋਕਾਂ ਨੇ ਦੱਸਿਆ, ਅਸੀਂ ਤਾਂ ਸੋਚਿਆ ਸੀ ਇਕੱਲਾ ਪੇਟ ਤੱਕ ਹੀ ਕੰਮ ਆ ਇਹਦਾ, ਤੇ ਲੋਕਾਂ ਦਾ ਕਹਿਣਾ ਇਹ ਆ ਬਾਈ ਜੀ ਸਾਡਾ ਚਮੜੀ ਦਾ ਰੋਗ ਵੀ ਠੀਕ ਹੋਇਆ, ਕੋਲੈਸਟਰੋਲ ਵੀ ਠੀਕ ਆ, ਯੂਰਿਕ ਐਸਿਡ ਵੀ ਠੀਕ ਆ।
ਹੂੰ ਠੀਕ ਹੈ, ਓਕੇ, ਠੀਕ ਠੀਕ ਹੈ।
ਉਹ ਕਹਿੰਦੇ ਬਾਈ ਜੀ ਐਂ ਲੱਗਦਾ ਜਿਵੇਂ ਰਾਮਬਾਣ ਆਈਟਮ ਬਣਾਤੀ ਤੁਸੀਂ। ਤੇ ਡਕਾਰ ਖੱਟੇ ਨੇ, ਮੁੜ ਕੇ ਆਂਤੜੀਆਂ ਦੇ ਵਿੱਚ ਜ਼ਖਮ ਹੋ ਜਾਣੇ, ਅਲਸਰੇਟਿਵ ਕੋਲਾਈਟਿਸ ਵਰਗੇ ਰੋਗ ਆ ਜਾਣੇ।
ਹੂੰ
ਫਿਰ ਜਦੋਂ ਅਲਸਰੇਟਿਵ ਕੋਲਾਈਟਿਸ ਵਰਗੇ ਰੋਗਾਂ ਨੂੰ ਆਪਾਂ ਧਿਆਨ ਨਹੀਂ ਦਿੰਦੇ, ਉਹਨੂੰ ਹੀ ਅੱਗੇ ਜਾ ਕੇ ਰੂਪ ਲੈ ਲੈਂਦੇ, ਉਹ ਸੰਗਰਹਿਣੀ ਦਾ ਰੂਪ ਲੈ ਲੈਂਦੇ ਆ।
ਇਹ ਵੇਲਣਾ ਮਹਿਜ਼ ਸਾਡੀਆਂ ਭੈਣਾਂ ਦਾ, ਘਰਾਂ ਦੇ ਵਿੱਚ ਮੌਜੂਦ ਜਨਾਨੀਆਂ ਦਾ ਹਥਿਆਰ ਹੀ ਨਹੀਂ, ਸਗੋਂ ਪੇਟ ਲਈ ਵੀ ਇਹ ਅਜਿਹਾ ਕੰਮ ਕਰ ਸਕਦਾ ਹੈ ਕਿ ਮੁੜ ਕੇ ਤੁਹਾਡਾ ਪੇਟ ਕਦੇ ਖਰਾਬ ਹੋਏਗਾ ਹੀ ਨਹੀਂ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅੱਜ ਇਸ ਵੇਲਣੇ ਦੇ ਜ਼ਰੀਏ ਤੁਹਾਡੇ ਪੇਟ ਦਾ ਇਲਾਜ ਹੈਗਾ, ਉਹ ਕਿਸ ਤਰੀਕੇ ਨਾਲ ਹੋਏਗਾ ਇਹ ਸਾਨੂੰ ਵੀ ਨਹੀਂ ਪਤਾ, ਪਰ ਕਹਿ ਰਹੇ ਨੇ ਜਿਹੜੇ ayurveda ਦੇ ਮਾਹਿਰ ਯੋਧਾ ਸਿੰਘ, ਜਿਨ੍ਹਾਂ ਦਾ ਕਹਿਣਾ ਹੈ ਕਿ ਵੇਲਣਾ ਬੜਾ ਕੰਮ ਦੀ ਚੀਜ਼ ਹੈਗੀ ਹੈ ਔਰ ਇਹ ਤੁਹਾਡਾ ਪੇਟ ਦਰਦ ਬਹੁਤ ਤਰੀਕੇ ਨਾਲ ਦੂਰ ਕਰਨ 'ਚ ਸਹਾਇਤਾ ਕਰ ਸਕਦਾ ਹੈ। ਇਹਦੇ ਨਾਲ ਕੀਤਾ ਹੋਇਆ ਅਜਿਹਾ ਕੰਮ ਜਿਹੜਾ ਤੁਹਾਡਾ ਪੇਟ ਨੂੰ ਨਵੀਂ ਜ਼ਿੰਦਗੀ ਦੇ ਸਕਦਾ ਹੈ। ਯੋਧਾ ਜੀ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫਿਰ ਤੁਹਾਡਾ haqeeqat TV Punjabi ਤੇ।
ਸਤਿ ਸ਼੍ਰੀ ਅਕਾਲ ਜੀ, ਜਿੰਨੇ ਵੀ ਦਰਸ਼ਕ ਇਸ ਵਕਤ ਵੀਡੀਓ ਵੇਖ ਰਹੇ ਨੇ। ਤੇ ਬੜੀ ਸੋਹਣੀ ਗੱਲ, ਆਪਾਂ ਦੇਖੋ ਆਮ ਘਰਾਂ ਦੇ ਵਿੱਚ ਆ ਵੇਲਣਾ, ਤੇ ਆਪਾਂ ਨੂੰ ਲੱਗਦਾ ਵੀ ਇਕੱਲਾ ਰੋਟੀ ਹੀ ਵੇਲ ਸਕਦਾ ਹਨਾ ਜੀ ਬੰਦੇ।
ਹੂੰ ਨਹੀਂ, ਬੰਦਾ ਵੀ ਪੇਲ ਦਿੰਦਾ ਜੀ।
ਚਲੋ ਡੋਮੈਸਟਿਕ ਵਾਇਲੈਂਸ ਤੋਂ ਬਚ ਕੇ ਰਹੋ ਭਾਈ। ਤੇ ਫੇਰ ਵੀ ਪਰ ਦੇਖੋ ਫਰੂਕੀ ਜੀ, ਅੱਜ ਦੇ ਜਿਹੜਾ ਆਪਾਂ ਨੁਕਤਾ ਦੇਣ ਲੱਗਿਆ ਨਾ ਜੀ, ਉਸ ਨੁਕਤੇ ਦੇ ਵਿੱਚ ਇਹਦਾ ਬੜਾ ਅਹਿਮ ਰੋਲ ਆ।
ਜੀ ਠੀਕ ਹੈ।
ਔਰ ਇਹ ਵੇਲਣੇ ਦੇ ਜ਼ਰੀਏ ਆਪਾਂ ਇੰਨਾ ਕੁ ਸੋਹਣਾ ਕੰਮ ਲੈ ਸਕਦੇ ਹਾਂ ਵੀ ਜਿਨ੍ਹਾਂ ਲੋਕਾਂ ਨੂੰ ਪੇਟ ਸੰਬੰਧਿਤ, ਜਿਵੇਂ ਸਾਡੇ ਮਹਾਰਾਜਾ ਸ਼ਾਹੀ ਸ਼ਰਬਤ ਦੇ ਆਧਾਰ 'ਤੇ ਨਾ ਬਹੁਤ ਸਾਰੇ ਲੋਕਾਂ ਦੇ ਵਿੱਚ ਚਰਚਾ ਬਣ ਗਈ ਵੀ ਯਾਰ ਇਹ ਤਾਂ ਲਿਵਰ ਦੇ ਮਾਹਰ ਨੇ ਬੰਦੇ।
ਹੂੰ ਹੂੰ ਹੂੰ
ਤੇ ਉਸੇ ਤਰ੍ਹਾਂ ਮਤਲਬ ਇਹ ਵੇਲਣੇ ਦੇ ਵਿੱਚ ਮੈਂ ਕਹਿੰਦਾ ਉਹ ਤੋਂ ਵੀ ਜ਼ਿਆਦਾ ਤਾਕਤ ਆ, ਔਰ ਇੰਨੀ ਕੁ ਜ਼ਿਆਦਾ ਤਾਕਤ ਆ, ਮਤਲਬ ਆਪਣੇ ਆਮ ਘਰਾਂ ਦੀਆਂ ਚੀਜ਼ਾਂ 'ਚ ਤੁਹਾਨੂੰ ਦਿਖਾਵਾਂਗੇ ਇਸ ਵੀਡੀਓ ਦੇ ਵਿੱਚ।
ਠੀਕ ਹੈ। ਹੂੰ
ਤੁਸੀਂ ਜੇ ਬੰਦੇ ਨੇ ਇਹ ਵੀਡੀਓ ਦੇਖ ਲਈ ਤੇ ਉਹ ਵੀਡੀਓ ਦੇਖਣ ਤੋਂ ਬਾਅਦ ਇੱਕੋ ਹੀ ਗੱਲ ਕਹੇਗਾ ਵੀ ਫਰੂਕੀ ਜੀ ਸਾਡੀ ਮਦਦ ਸੌ ਪਰਸੈਂਟ ਹੋਈ ਆ, ਤੇ ਉਹੀ ਸਾਡਾ ਪੁੰਨ ਆ।
ਹੂੰ ਠੀਕ ਹੈ। ਕੀ ਕਰੇਗਾ ਜੀ ਇਹ ਵੇਲਣਾ?
ਇਹ ਫਰੂਕੀ
ਵੇਲਣ ਦੇ ਨਾਲ ਪਈਆਂ ਦੋ ਚੀਜ਼ਾਂ ਤੁਸੀਂ ਰੱਖੀਆਂ ਨੇ ਇੱਥੇ, ਤੁਸੀਂ ਦੇਖੋ, ਯੋਧਾ ਜੀ ਨੇ ਨਾ ਸਿਰਫ ਵੇਲਣਾ ਰੱਖਿਆ, ਸਗੋਂ ਵੇਲਣੇ ਦੇ ਨਾਲ ਸੌਂਫ ਵੀ ਰੱਖੀ ਆ ਔਰ ਜ਼ੀਰਾ ਵੀ ਰੱਖਿਆ। ਕੀ ਕਰੂਗਾ ਜੀ ਇਹ?
ਇਹਨੇ ਫਰੂਕੀ ਛਿੱਤਰ ਲਾਉਣੇ ਜੀ। ਜਿਹੜਾ ਇਹ ਵੇਲਣਾ ਆਪਾਂ ਰੱਖਿਆ ਨਾ, ਇਹਨੇ ਸਭ ਤੋਂ ਪਹਿਲਾ ਕੰਮ ਕੀ ਕਰਨਾ, ਇਹਨੇ ਲਾਉਣੇ ਛਿੱਤਰ।
ਹਾਂਜੀ, ਠੀਕ ਹੈ।
ਜਿਹੜੀ ਗੈਸ ਬਣਦੀ ਆ ਉਹਦੇ, ਜਿਹੜੀ ਕਬਜ਼ ਬਣਦੀ ਆ ਉਹਦੇ।
ਅੱਛਾ ਅੱਛਾ।
ਹੁਣ ਪੰਜ ਪੰਜ ਦਿਨ ਹੋ ਗਏ ਮਲ ਹੀ ਨਹੀਂ ਨਿਕਲਿਆ, ਉਹ ਅੰਦਰ ਬੈਠਾ ਮਲ ਗਲੀ ਜਾਂਦਾ, ਉਹ ਚੋਂ ਗੰਦੀ ਬਦਬੂ ਆਈ ਜਾਂਦੀ ਆ, ਸਿਰ ਨੂੰ ਗੈਸ ਚੜੀ ਜਾਂਦੀ ਆ, ਮਾਈਗ੍ਰੇਨ ਦੀ ਦਵਾਈ ਖਾਈ ਜਾਂਦੇ ਆ, ਰਾਤ ਨੂੰ ਬਾਟੀ ਭਰ ਕੇ ਦਾਲ ਦੀ ਛਕੀ ਜਾਂਦੇ ਆ, ਯੂਰੀਆ ਵਾਲੇ ਸਾਡੇ ਕੋਲ ਦੁੱਧ ਨੇ ਉਹ ਅਸੀਂ ਛਕੀ ਜਾਂਦੇ ਆ।
ਹੂੰ
ਤੇ ਇਹ ਜਿਹੜਾ ਵੇਲਣਾ ਇਹ ਤੁਹਾਡੇ ਸਾਰੇ ਚੰਗੇ ਮਾੜੇ ਕਰਮਾਂ ਨੂੰ ਬੈਲੈਂਸ ਕਰ ਦੂਗਾ।
ਹੂੰ ਮਤਲਬ ਅੱਜ
ਬੜੀ ਤਾਕਤਵਰ ਚੀਜ਼ ਹੈ ਜੀ ਇਹ। ਛਿੱਤਰ ਇਹੋ ਜਿਹੇ ਮਾਰਦਾ ਵੀ ਮਤਲਬ ਕਈ ਰੋਗਾਂ ਨੂੰ ਇਹ ਆਪਾਂ ਕਹਿੰਦੇ ਅੱਸੀ ਪਰਸੈਂਟ ਰੋਗ ਢਿੱਡ ਤੋਂ ਨਹੀਂ, ਤੇ ਜਦੋਂ ਅਸੀਂ ਮਾਰ ਹੀ ਢਿੱਡ ਤੇ ਮਾਰਨੀ ਆ ਤੇ ਪੱਕੀ ਗੱਲ ਹੈ ਜੀ ਕੰਮ।
ਠੀਕ ਹੈ। ਹੂੰ ਮਤਲਬ ਵੇਲਣਾ ਫੇਰਨਾ ਤੁਸੀਂ
ਮੈਂ ਕਹਿੰਦਾ ਜੀ ਵੇਲਣਾ ਫੇਰਨਾ ਨਹੀਂ, ਵੇਲਣਾ ਝੰਡਣਾ, ਬਿਲਕੁਲ, ਤੇ ਕੰਮ ਬਣ ਜਾਣਾ ਆਪਣਾ।
ਜੀ ਜੀ। ਅੱਛਾ ਜੀ ਜੀ, ਤੁਸੀਂ ਕਹਿ ਰਹੇ ਹੋ ਕਿ ਪੇਟ ਨਾਲ ਸੰਬੰਧਿਤ ਬਿਮਾਰੀਆਂ ਦੇ ਉੱਤੇ ਅੱਜ ਤੁਸੀਂ ਵੇਲਣਾ ਚਲਾਉਣ ਵਾਲੇ ਹੋ। ਕਿਹੜੀਆਂ ਪੇਟ ਦੀਆਂ ਬਿਮਾਰੀਆਂ ਨੇ?
ਵੇਖੋ, ਜਦੋਂ ਆਪਾਂ ਰੋਟੀ ਖਾ ਲਈ, ਪੇਟ ਦਾ ਕੰਮ ਆਪਾਂ ਨੂੰ ਸਮਝਣਾ ਪੈਣਾ ਵੀ ਪੇਟ ਦਾ ਕੰਮ ਸ਼ੁਰੂ ਕਿੱਦਾਂ ਹੁੰਦਾ।
ਠੀਕ। ਹੂੰ
ਸਾਰੇ ਬੰਦੇ ਇੱਥੇ ਹੁਣ ਇਸ ਵਕਤ ਧਿਆਨ ਦਿਓ ਵੀਡੀਓ ਦੇ ਵਿੱਚ ਜਿੰਨੇ ਵੀ ਦਰਸ਼ਕ ਵੇਖ ਰਹੇ ਨੇ, ਵੀ ਦੇਖੋ ਰੋਟੀ ਆਪਣੇ ਸਾਹਮਣੇ ਆਈ, ਆਪਾਂ ਰੋਟੀ ਦੀ ਬੁਰਕੀ ਤੋੜੀ, ਜਦੋਂ ਆਪਾਂ ਰੋਟੀ ਦੇਖੀ ਆਪਣੀ ਇੱਥੋਂ ਲਾਰ ਨਿਕਲੀ, ਪਹਿਲਾ ਕਦਮ ਇੱਥੋਂ ਸ਼ੁਰੂ ਹੋ ਗਿਆ।
ਠੀਕ ਹੈ। ਠੀਕ ਹੈ।
ਬੰਦਾ ਸੋਚਦਾ ਵੀ ਨਹੀਂ ਰੋਟੀ ਅੰਦਰ ਗਈ। ਹੁਣ ਜਦੋਂ ਇੱਥੋਂ ਲਾਰ ਨਿਕਲੀ, ਤੁਸੀਂ ਰੋਟੀ ਅੰਦਰ ਲੈ ਕੇ ਗਏ, ਇੱਥੇ ਦੰਦਾਂ ਨਾਲ ਚਿੱਥੀ। ਜਦੋਂ ਰੋਟੀ ਦੰਦਾਂ ਨਾਲ ਚਿੱਥੀ ਤਾਂ ਜਿੰਨਾ ਇੱਥੋਂ ਲਾਰ ਨਿਕਲੀ, ਸਲਾਈਵਾ ਨਿਕਲਿਆ, ਇਹਦੇ ਵਿੱਚ ਬੜੀ ਤਾਕਤ ਆ। ਇਹਦੇ ਉੱਤੇ ਜੇ ਆਪਾਂ ਵੀਡੀਓ ਕਰਨ ਤੇ ਆਈਏ ਤਾਂ ਤਕਰੀਬਨ ਮੇਰੇ ਹਿਸਾਬ ਨਾਲ ਇੱਕ ਹਫ਼ਤਾ ਕੰਟੀਨਿਊਸਲੀ ਵੀਡੀਓ ਬਣਦੀ ਰਹੂਗੀ ਤਾਂ ਵੀ ਬੰਦ ਨਹੀਂ ਹੋਣੀ।
ਹੂੰ।
ਐਡੀ ਤਾਕਤਵਰ ਚੀਜ਼ ਆ ਲਾਰ ਵੀ। ਜਦੋਂ ਤੁਸੀਂ ਰੋਟੀ ਚੰਗੀ ਤਰ੍ਹਾਂ ਚਿੱਥਦੇ ਹੋ ਤਾਂ ਹੀ ਤੁਸੀਂ ਦੇਖਿਆ ਹੋਊਗਾ ਜਿਹੜੇ ਬਜ਼ੁਰਗ ਹੁੰਦੇ ਨੇ ਉਹਨਾਂ ਨੂੰ ਕੀਮਤ ਪਤਾ ਲੱਗਦੀ ਹੈ ਵੀ ਦੰਦਾਂ ਦੀ ਕੀ ਕੀਮਤ ਆ, ਤੇ ਆਪਣੇ ਕੋਲ ਤਾਂ ਹੈਗੇ ਆ।
ਠੀਕ ਹੈ।
ਹੁਣ ਐ ਮਾੜੀ ਜੀਭ ਫੇਰ ਕੇ ਚੈੱਕ ਕਰ ਲਓ, ਇਹ ਸਾਰੇ ਹੀ ਨੇ, ਖੁਸ਼ ਹੋ ਜਾਓ, ਬਹੁਤ ਵੱਡੀ ਖੁਸ਼ੀ ਆ ਇਹ ਫਰੂਕੀ ਜੀ ਜੇ ਅਸਲੀ ਦੰਦ ਤੁਹਾਡੇ ਕੋਲ ਹੈਗੇ।
ਠੀਕ ਹੈ। ਹੂੰ।
ਇਹ ਦੰਦਾਂ ਦੇ ਨਾਲ ਆਪਾਂ ਰੋਟੀ ਚਿੱਥੀ, ਰੋਟੀ ਦਾ ਬੁਰਕਾ ਬੁਰਕਾ ਛੋਟੇ ਛੋਟੇ ਬੁਰਕੀਆਂ ਬਣਾਈਆਂ, ਬੁਰਕੀਆਂ ਤੋਂ ਜਮਾ ਉਹਦਾ ਰੇਸ਼ਾ ਬਣਾਇਆ, ਰੇਸ਼ੇ ਤੋਂ ਮੁਲਾਇਮ ਆਪਾਂ ਜਿਵੇਂ ਇੱਕ ਕੱਪੜਾ ਸੌਫਟ ਕੱਪੜਾ ਹੁੰਦਾ ਉਸ ਤਰ੍ਹਾਂ, ਜਿਵੇਂ ਰੋਈ ਵਰਗਾ ਆਪਾਂ ਜਿਹੜਾ ਖਾਣਾ ਪੀਣਾ ਖਾਧਾ ਉਹਨੂੰ ਉਸ ਤਰ੍ਹਾਂ ਆਪਾਂ ਤਬਦੀਲੀ ਦੇ ਵਿੱਚ ਲੈ ਗਏ, ਉਹਦਾ ਜਿਹੜਾ ਸਟਰਕਚਰ ਸੀਗਾ ਉਹਨੂੰ ਤੋੜ ਕੇ ਇਸ ਤਰ੍ਹਾਂ ਦੇ ਸਟਰਕਚਰ ਦੇ ਵਿੱਚ ਆਪਾਂ ਕਰ ਲਿਆ। ਇੱਥੇ ਤੱਕ ਸਾਰੇ ਕਰਦੇ ਹਾਂ ਆਪਾਂ।
ਠੀਕ ਹੈ।
ਫਿਰ ਇੱਕ ਜਿਹੜਾ ਨੈਕਸਟ ਸਟੈਪ ਸ਼ੁਰੂ ਹੋ ਜਾਂਦਾ ਉਹ ਇਹ ਹੁੰਦਾ ਵੀ ਜਦੋਂ ਤੁਸੀਂ ਇੱਥੋਂ ਰੋਟੀ ਅੰਦਰ ਸਿੱਟਦੇ ਹੋ ਤਾਂ ਜਿਹੜੀ ਫੂਡ ਪਾਈਪ ਦੀ ਸਭ ਤੋਂ ਵੱਡੀ ਕੀਮਤ ਆ ਉਹ ਇਹ ਆ ਵੀ ਉਹਨੂੰ ਹੌਲੀ ਹੌਲੀ ਅੱਗੇ ਦੀ ਅੱਗੇ ਪੁਸ਼ ਕਰਦੀ ਆ।
ਫੂਡ ਪਾਈਪ 'ਚ ਚਲੀ।
ਜਦੋਂ ਉਹ ਪੁਸ਼ ਕਰਦੀ ਹੈ, ਜੇ ਤੁਸੀਂ ਬਿਨਾਂ ਲਾਰ ਮਿਲਾਵਟ ਤੋਂ ਅੰਦਰ ਪੁਸ਼ ਕਰੋਗੇ ਤਾਂ ਬੜੇ ਲੋਕਾਂ ਨੂੰ ਦਿੱਕਤ ਕੀ ਆਉਂਦੀ ਹੈ, ਰੋਟੀ ਖਾਂਦੇ ਖਾਂਦੇ ਖੜੇ ਪੈਰ ਪਾਣੀ ਪੀਣਾ ਪੈ ਜਾਂਦਾ।
ਹੂੰ।
ਪਾਣੀ ਪੀਣਾ ਕਿਉਂ ਪੈ ਗਿਆ? ਕਿਉਂਕਿ ਰੋਟੀ ਦੇ ਵਿੱਚ ਇਨਫ ਸਲਾਈਵਾ ਨਹੀਂ ਸੀਗਾ, ਇਨਫ ਲਾਰ ਨਹੀਂ ਸੀਗੀ, ਤੇ ਰੋਟੀ ਇੱਥੇ ਜਾ ਕੇ ਖੜ ਗਈ।
ਹੂੰ।
ਹੁਣ ਪਾਣੀ ਪੀਵਾਂਗੇ ਤਾਂ ਉਹ ਅੱਗੇ ਜਾਊਗੀ ਨਹੀਂ, ਤਾਂ ਇੱਥੇ ਹੀ ਖੜੀ ਆ, ਮਤਲਬ ਐਂ ਕਰੀ ਜਾਂਦਾ।
ਠੀਕ ਹੈ। ਠੀਕ ਹੈ। ਹੂੰ।
ਪਾਣੀ ਪੀਤਾ, ਰੋਟੀ ਤਾਂ ਉਤਰੀ ਥੱਲੇ। ਸੋ ਪਹਿਲਾਂ ਲਾਰ, ਮੁੜ ਕੇ ਰੋਟੀ ਥੱਲੇ ਉਤਰਨੀ, ਰੋਟੀ ਉਤਰ ਕੇ ਤੁਹਾਡੇ ਢਿੱਡ 'ਚ ਚਲੀ ਗਈ, ਪੇਟ 'ਚ ਚਲੀ ਗਈ, ਉੱਥੇ ਜਾ ਕੇ ਤੁਹਾਡੇ ਲਿਵਰ ਨੇ ਤੇ ਤੁਹਾਡੇ ਜਿਹੜੇ ਗੋਲ ਬਲੈਡਰ ਆ, ਇਹ ਬੜਾ ਅਹਿਮ ਮਤਲਬ ਕਹਿ ਲਓ ਵੀ ਸਪਲਾਈ ਚੇਨ ਨਿਭਾਉਂਦੇ ਆਪਣੇ ਸਰੀਰ ਦੀ ਫੈਕਟਰੀ ਦੇ ਵਿੱਚ, ਵੀ ਇਹਨਾਂ ਨੇ ਉਸ ਤਰ੍ਹਾਂ ਦੇ ਕੈਮੀਕਲਸ, ਉਸ ਤਰ੍ਹਾਂ ਦੇ ਐਸਿਡਸ, ਉਸ ਤਰ੍ਹਾਂ ਦੇ ਬੈਕਟੀਰੀਆ ਪੈਦਾ ਕਰਦੇ ਨੇ
ਠੀਕ ਹੈ। ਹੂੰ।
ਜੋ ਤੁਹਾਡੀ ਰੋਟੀ ਤੁਸੀਂ ਅੱਜ ਆਪਦੇ ਸਰੀਰ ਨੂੰ ਦਿੱਤੀ ਆ, ਉਹ ਸਾਰੀ ਰੋਟੀ ਦਿੱਤੀ ਹੋਈ ਦੇ ਵਿੱਚੋਂ ਗੁਣ ਕੱਢ ਲਏ, ਗੁਣ ਕੱਢ ਕੇ ਫਿਰ ਅੱਗੇ ਦੀ ਅੱਗੇ ਤੁਹਾਡੀ ਛੋਟੀ ਆਂਤੜੀ ਦੇ ਵਿੱਚ ਜਾਣਾ। ਛੋਟੀ ਆਂਤੜੀ ਦੇ ਵਿੱਚ ਜਾਂਦੇ ਸਾਰ ਜਿੰਨੇ ਇਹਦੇ ਗੁੱਡ ਬੈਕਟੀਰੀਆਜ਼ ਨੇ ਉਹ ਸਾਰੇ ਉਹਦੇ ਵਿੱਚੋਂ ਇਹਨੇ ਐਕਸਟ੍ਰੈਕਟ ਕਰਨੇ ਸ਼ੁਰੂ ਕਰ ਦੇਣੇ ਆ।
ਠੀਕ ਹੈ।
ਜਦੋਂ ਤੁਹਾਡੀ ਛੋਟੀ ਆਂਤੜੀ ਤੋਂ ਹੁੰਦੇ ਹੋਏ ਰੋਟੀ ਵੱਡੀ ਆਂਤੜੀ ਦੇ ਵਿੱਚ ਚਲੀ ਗਈ, ਵੱਡੀ ਆਂਤੜੀ ਦਾ ਸਭ ਤੋਂ ਮੁੱਖ ਕੰਮ ਹੁੰਦਾ ਵੀ ਜਿਹੜਾ ਮੋਇਸਚਰ ਹੁੰਦਾ ਉਹਨੂੰ ਸੁਕਾ ਦੇਣਾ।
ਜਿੱਥੇ ਤੁਹਾਡੀ ਪ੍ਰੋਪਰ ਪੋਟੀ ਬਣਦੀ ਆ, ਪ੍ਰੋਪਰ ਇੱਕ ਪੋਟੀ ਦੀ ਸ਼ੇਪ ਬਣਦੀ ਆ। ਬੜੇ ਲੋਕਾਂ ਨੂੰ ਪੋਟੀ ਪ੍ਰੋਪਰ ਨਹੀਂ ਆਉਂਦੀ, ਉਹ ਵੱਡੀ ਆਂਤੜੀ ਦਾ ਇੱਕ ਬਹੁਤ ਵੱਡਾ ਕਾਰਨ।
ਠੀਕ ਹੈ।
ਕਈ ਵਾਰੀ ਜਿਹੜੀ ਮਲ ਹੁੰਦਾ ਉਹ ਵੱਡੀ ਆਂਤੜੀ ਦੇ ਵਿੱਚ ਫਸਿਆ ਰਹਿ ਜਾਂਦਾ। ਫਿਰ ਜਦੋਂ ਥੱਲੇ ਜਾ ਕੇ ਜਿਹੜੇ ਤੁਹਾਡੇ ਕੋਲਨ ਹੁੰਦਾ ਜਾਂ ਆਪਣਾ ਜਿਹਨੂੰ ਏਨਸ ਕਹਿ ਦਿੰਦੇ ਆ, ਜਦੋਂ ਏਨਸ ਕੋਲੇ ਜਾ ਕੇ ਰੋਟੀ ਤਿਆਰ ਹੁੰਦੀ ਹੈ, ਉੱਥੇ ਵੀ ਤੁਸੀਂ ਦੇਖੋ ਉਹੀ ਰੋਟੀ ਆਪਾਂ ਖਾਧੀ ਸੀ, ਔਰ ਜਦੋਂ ਰੋਟੀ ਸਾਰਾ ਕੰਮ ਉਹਨੇ ਆਪਦੇ ਗੁਣ ਦੇ ਤੇ, ਛੋਟੀ ਆਂਤੜੀ ਨੇ ਆਪਦੇ ਗੁਣ ਕੱਢ ਲਏ, ਵੱਡੀ ਆਂਤੜੀ ਨੇ ਉਹ ਚੋਂ ਮੋਇਸਚਰ ਕੱਢ ਲਿਆ, ਜਿਹੜਾ ਮੋਇਸਚਰ ਸੀ ਉਹ ਪਿਸ਼ਾਬ ਰਾਹੀਂ ਬਾਹਰ ਕੱਢਣਾ ਵਾ, ਜਿਹੜੀ ਹਾਰਡ ਟੋਇਲਟ ਆ ਉਹਨੂੰ ਆਪਣੀ ਪੋਟੀ ਰਾਹੀਂ ਬਾਹਰ ਕੱਢਣਾ ਵਾ।
ਪੈਨ।
ਜਦੋਂ ਤੁਹਾਡੇ ਥੱਲੇ ਜਾ ਕੇ ਪੋਟੀ ਵਾਲੀ ਜਗ੍ਹਾ 'ਤੇ ਆ ਗਿਆ, ਏਨਸ ਵਾਲੀ ਜਗ੍ਹਾ 'ਤੇ ਆ ਗਿਆ, ਫਿਰ ਤੁਸੀਂ ਕਮਾਲ ਦੇਖੋ ਫਰੂਕੀ ਜੀ, ਇੱਕ ਸਿਗਨਲ ਜਾਂਦਾ ਦਿਮਾਗ ਨੂੰ ਵੀ ਮੈਨੂੰ ਪ੍ਰੈਸ਼ਰ ਪਿਆ।
ਹੂੰ
ਫਿਰ ਤੁਸੀਂ ਵਾਸ਼ਰੂਮ ਜਾਂਦੇ ਹੋ, ਏਨਸ ਓਪਨਿੰਗ ਦਿੰਦਾ, ਤੁਹਾਡੀ ਪੋਟੀ ਬਾਹਰ ਆਉਂਦੀ। ਹੁਣ ਇਹ ਸਾਰੇ ਕੰਮ ਕ੍ਰਿਆ ਦੇ ਵਿੱਚ ਜੇ ਤੁਹਾਡੇ ਕਿਤੇ ਵੀ ਕੋਈ ਦਿੱਕਤ ਆਉਂਦੀ ਆ, ਕਿਸੇ ਪ੍ਰਕਾਰ ਦੀ ਦਿੱਕਤ ਆਉਂਦੀ ਹੈ, ਥੁੱਕ ਨਾ ਬਣਦਾ, ਦੰਦ ਨਾ ਹੋਣੇ, ਇੱਥੋਂ ਰੋਟੀ ਥੱਲੇ ਨਾ ਉਤਰਨੀ, ਰੋਟੀ ਖਾ ਲਈ ਉਦੋਂ ਬਾਅਦ ਬੁੜਕ ਕੇ ਰੋਟੀ ਮੂੰਹ 'ਚ ਆਈ ਜਾਂਦੀ ਹੈ, ਤੇਜ਼ਾਬ ਇੰਨਾ ਬਣਦਾ ਵੀ ਜਿਹੜੀ ਚੀਜ਼ ਖਾ ਲਈ ਮੂੰਹ ਦੇ ਵਿੱਚ ਖੱਟੇ ਡਕਾਰ ਆਈ ਜਾਣੇ, ਖਾਧੇ ਗੁਲਾਬ ਜਾਮਣ ਨੇ ਅਤੇ ਡਕਾਰ ਖੱਟੇ ਨੇ, ਮੁੜ ਕੇ ਆਂਤੜੀਆਂ ਦੇ ਵਿੱਚ ਜ਼ਖਮ ਹੋ ਜਾਣੇ, ਅਲਸਰੇਟਿਵ ਕੋਲਾਈਟਿਸ ਵਰਗੇ ਰੋਗ ਆ ਜਾਣੇ।
ਹੂੰ ਹੂੰ ਹੂੰ
ਫਿਰ ਜਦੋਂ ਅਲਸਰੇਟਿਵ ਕੋਲਾਈਟਿਸ ਵਰਗੇ ਰੋਗਾਂ ਨੂੰ ਆਪਾਂ ਧਿਆਨ ਨਹੀਂ ਦਿੰਦੇ, ਉਹਨੂੰ ਹੀ ਅੱਗੇ ਜਾ ਕੇ ਰੂਪ ਲੈ ਲੈਂਦੇ, ਉਹ ਸੰਗ੍ਰਹਿਣੀ ਦਾ ਰੂਪ ਲੈ ਲੈਂਦੇ ਆ। ਇੱਕ ਵਾਰੀ ਸੰਗ੍ਰਹਿਣੀ ਦਾ ਰੂਪ ਹੋਇਆ ਤਾਂ ਇੱਦਾਂ ਹੋ ਜਾਂਦਾ ਵੀ ਰੋਟੀ ਹੁਣ ਖਾਧੀ ਨਾਲ ਹੀ ਪੇਟ ਦੇ ਵਿੱਚ ਜਿਵੇਂ ਕਿਸੇ ਨੇ ਤੌਲੀਆ ਮਰੋੜਤਾ, ਆਂਤੜੀਆਂ ਮਰੋੜਤੀਆਂ, ਇਸ ਤਰ੍ਹਾਂ ਦਾ ਵੱਟ ਪੈਂਦਾ ਆ।
ਹੂੰ ਬਿਲਕੁਲ ਠੀਕ।
ਦੇਖੋ ਇਹ ਹੈਗੇ ਸਿੰਪਟਮ, ਸਾਰਿਆਂ ਦੇ ਵਾਸਤੇ ਸਿੰਪਟਮ ਨੇ।
ਠੀਕ ਹੈ।
ਜੇ ਤੁਹਾਨੂੰ ਨਹੀਂ ਵੀ ਹੈਗੇ, ਬਹੁਤ ਤੁਸੀਂ ਤੁਹਾਡੇ 'ਤੇ ਸੱਚੇ ਪਾਤਸ਼ਾਹ ਦੀ ਬਹੁਤ ਵੱਡੀ ਕਿਰਪਾ ਜੇ ਤੁਹਾਡੇ ਕੋਲ ਇਸ ਤਰ੍ਹਾਂ ਦਾ ਕੋਈ ਵੀ ਸਿੰਪਟਮ ਨਹੀਂ ਹੈਗਾ।
ਜੀ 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 ਜੀ।
ਜਿਨ੍ਹਾਂ ਲੋਕਾਂ ਕੋਲੇ ਸਿੰਪਟਮ ਨੇ ਉਹਨਾਂ ਲੋਕਾਂ ਦਾ ਟਰੈਕ ਰਿਕਾਰਡ ਇਹ ਦੱਸਦਾ ਵੀ ਵੀਹ ਵੀਹ ਸਾਲ, ਪੱਚੀ ਪੱਚੀ ਸਾਲ, ਤੀਹ ਤੀਹ ਸਾਲ ਉਹ ਲੋਕ ਦਵਾਈਆਂ ਲੱਭਦੇ ਰਹੇ, ਉਹਨਾਂ ਨੂੰ ਕੋਈ ਹੱਲ ਨਹੀਂ ਮਿਲਿਆ।
ਹੂੰ ਠੀਕ ਹੈ।
ਅਤੇ ਮੈਂ ਇਹੀ ਗੱਲ ਕਹਿੰਦਾ ਵੀ ਜੇ ਭਾਈ ਆਪਾਂ ਨਿਰੋਗ ਹੈਗੇ ਹਾਂ ਤਾਂ ਆਹ ਜਿਹੜਾ ਨੁਕਤਾ ਅੱਜ ਤੁਹਾਨੂੰ ਦਿੱਤਾ ਵਾ ਇਹਦਾ ਸੇਵਨ ਕਰ ਲਓ।
ਠੀਕ ਹੈ।
ਇਹ ਸੇਵਨ ਨੁਕਤੇ ਦਾ ਕਰਨ ਦੇ ਨਾਲ ਤੁਹਾਡੀ ਜ਼ਿੰਦਗੀ ਸਵਰ ਜੂ ਭਾਈ, ਤੁਹਾਡਾ ਪੇਟ ਸਵਰ ਜੂ, ਤੁਹਾਡੀ ਡਾਈਜੈਸ਼ਨ ਵਧੀਆ ਹੋ ਜੂ। ਤੁਹਾਡਾ ਜਦੋਂ ਡਾਈਜੈਸ਼ਨ ਵਧੀਆ ਹੋਊਗੀ, ਨਾ ਚਮੜੀ ਦਾ ਰੋਗ, ਨਾ ਕੋਲੈਸਟਰੋਲ ਦੀ ਦਿੱਕਤ, ਨਾ ਯੂਰਿਕ ਐਸਿਡ ਦੀ ਦਿੱਕਤ, ਨਾ ਤੁਹਾਡੇ ਸਰੀਰ ਦੇ ਵਿੱਚ ਬਹਿ ਬਾਦੀ ਰਵੇ, ਨਾ ਪਿੱਤ ਵਰਤੀ ਵਧੇ, ਤੁਹਾਡਾ ਸਾਰਾ ਸਰੀਰ ਐਨ ਨਿਰੋਗ ਜਿਵੇਂ ਫੁੱਲਾਂ ਵਾਂਗੂ ਉੱਡਿਆ ਉੱਡਿਆ ਫਿਰੇ। ਸਾਡੀ ਕੋਸ਼ਿਸ਼ ਇੱਥੇ ਤੱਕ ਹੀ ਆਪਾਂ ਇੱਧਰ ਨੂੰ ਧਿਆਨ ਦਈਏ ਤੇ ਆਪਣਾ ਤਾਂ ਕੰਮ ਬੜਾ ਸੌਖਾ ਹੋ ਜਾਣਾ।
ਜੀ ਜੀ ਜੀ
ਸੋ ਪੇਟ ਦਾ ਆਪਾਂ ਧਿਆਨ ਵਿਸ਼ੇਸ਼ ਰੂਪ ਦੇ ਵਿੱਚ ਜ਼ਰੂਰ ਰੱਖਣਾ ਹੈ।
ਜੀ ਜੀ।
ਬਿਲਕੁਲ
ਅੱਛਾ ਯੋਧਾ ਜੀ, ਫਿਰ ਇਹ ਜਿਹੜਾ ਵੇਲਣੇ ਵਾਲਾ ਨੁਸਖਾ ਹੈਗਾ ਇਹ ਬਣਨਾ ਕਿਵੇਂ, ਹੁਣ ਸਾਨੂੰ ਇਹ ਦੱਸ ਦਿਓ। ਔਰ ਕੀ ਤੁਹਾਡਾ, ਤੁਸੀਂ ਕਹਿ ਰਹੇ ਸੀ ਕਿ ਇੱਕ ਬਹੁਤ ਵੱਡਾ ਚੈਲੰਜ ਹੈਗਾ, ਅੱਜ ਤੁਸੀਂ ਚੈਲੰਜ ਵੀ ਇਸ ਵੀਡੀਓ ਜ਼ਰੀਏ ਕਰਨ ਵਾਲੇ ਹੋ।
ਫਰੂਕੀ ਦੇਖੋ, ਜਿਹਦੇ ਨਾਲ ਤਾਂ ਆਪਾਂ ਛਿੱਤਰ ਲਾਉਣੇ ਉਹਨੂੰ ਆਪਾਂ ਪਹਿਲਾਂ ਸਾਈਡ ਕਰ ਦਈਏ, ਠੀਕ ਹੈ ਜੀ।
ਠੀਕ ਹੈ,
ਹੁਣ ਦੇਖੋ ਇੰਨੀ ਕੁ ਆਪਾਂ ਸੌਂਫ ਲੈ ਰਹੇ ਹਾਂ, ਮੈਂ ਕਹਿੰਦਾ ਇੱਕ ਚਮਚਾ ਲੈ ਲਓ ਤੁਸੀਂ, ਆਹ ਵੇਖ ਲਓ ਬਾਈ ਜੀ, ਠੀਕ ਹੈ ਜੀ।
ਮਤਲਬ ਚਮਚਾ ਕੁ। ਠੀਕ ਹੈ। ਹੂੰ
ਇੱਧਰ ਆਪਾਂ ਚੁੱਲ੍ਹੇ ਦੇ ਉੱਤੇ
ਹੂੰ
ਇਹਦੇ ਵਿੱਚ ਆਪਾਂ ਸਿੱਧੀ ਸੌਂਫ ਹੀ ਪਾ ਰਹੇ ਹਾਂ, ਵੇਖੋ
ਠੀਕ ਹੈ।
ਇਹ ਕੀ ਕਰਨੀ ਜੀ ਸੌਂਫ ਇਹਦੇ ਚ ਪਾ ਕੇ?
ਇਹਨੂੰ ਆਪਾਂ ਭੁੰਨ ਲੈਣਾ ਬਾਈ ਜੀ, ਸੌਂਫ ਨੂੰ ਭੁੰਨ ਲੈਣਾ, ਕੱਲੀ ਸੌਂਫ ਨੂੰ।
ਠੀਕ ਹੈ, ਸੌਂਫ ਨੂੰ ਭੁੰਨ ਲੈਣਾ। ਠੀਕ ਹੋ ਗਿਆ।
ਆ ਸੇਕ ਜਿਹਾ ਮਾਰਨ ਲੱਗ ਗਏ।
ਹੂੰ
ਆ ਤੁਸੀਂ ਥੋੜ੍ਹਾ ਨੇੜੇ ਕਰਿਓ ਬਾਈ ਜੀ ਕੈਮਰਾ। ਆ
ਠੀਕ ਹੈ, ਮਤਲਬ ਡਰਾਈ ਰੋਸਟ ਕਰ ਲਿਆ ਸੀ।
ਇਹ ਭੁੰਨੀ, ਇਹ ਆਪਾਂ ਸੌਂਫ ਭੁੰਨ ਲਈ।
ਠੀਕ ਹੈ।
ਜਦੋਂ ਇਹ ਬੁੜਕਣ ਲੱਗ ਜੇ ਸਮਝੋ ਕੰਮ ਤੁਹਾਡਾ ਹੋ ਗਿਆ।
ਹੂੰ
ਇਹਦੇ ਬੁੜਕਣ ਤੱਕ ਆਪਾਂ ਦੇਖਣਾ ਹਾਂ,
ਠੀਕ ਹੈ। ਬਰਾਊਨਿਸ਼ ਜੀ ਕਲਰ ਆਉਣ ਲੱਗ ਗਿਆ ਇਹਨਾਂ ਤੇ।
ਬਸ ਸਿੱਧਾ ਹੀ ਸੰਕੇਤ ਆ ਫਰੂਕੀ, ਜਦੋਂ ਬੁੜਕ ਗਈ ਕੰਮ ਬਣ ਗਿਆ ਆਪਣਾ।
ਠੀਕ ਹੈ, ਠੀਕ ਹੈ, ਠੀਕ ਹੈ।
ਠੀਕ ਹੈ ਜੀ, ਇਹਨੇ ਭੜਕਾਉਣਾ ਅੰਦਰ ਜਾ ਕੇ ਸਾਰੀ ਗੈਸ ਤੇਜ਼ਾਬ ਨੂੰ।
ਅੱਛਾ, ਜਿਸ ਤਰੀਕੇ ਨਾਲ ਇਹ ਸੌਂਫ ਇੱਥੇ ਬੁੜਕ ਰਹੀ ਹੈ।
ਇਹਦੇ 'ਚ ਬੁੜਕ ਰਹੀ ਆ, ਉਸ ਹਿਸਾਬ ਨਾਲ ਇਹਨੇ ਤੁਹਾਡੇ ਪੇਟ ਨੂੰ ਭੜਕਾਉਣਾ ਅੰਦਰੋਂ।
ਹੂੰ ਠੀਕ ਹੋ ਗਿਆ
ਠੀਕ ਹੈ ਜੀ, ਇਹ ਆਪਾਂ ਕਰ ਲਿਆ। ਹੁਣ ਆਪਾਂ ਆਹ ਦੇਖੋ ਜਿਹੜਾ ਆਪਣਾ ਹੈਗੀ ਆ, ਇਹ ਹੈਗਾ ਜੀ ਜੀਰਾ।
ਜੀ। ਜ਼ੀਰਾ। ਠੀਕ ਹੈ,
ਠੀਕ ਹੈ ਜੀ, ਇਹਦਾ ਵੀ ਆਪਾਂ ਸੇਮ ਮਾਤਰਾ, ਬਰਾਬਰ ਮਾਤਰਾ ਲੈਣੀ ਆ, ਕੋਈ ਲਾਲਚ ਨਹੀਂ ਕਰਨੀ ਹੈਗੀ, ਆਪਾਂ ਵੱਧ ਘੱਟ ਨਾ ਜੀ ਨਾ।
ਠੀਕ ਹੈ। ਵੱਧ ਘੱਟ ਨਹੀਂ। ਠੀਕ ਹੈ,
ਹੁਣ ਇੱਕ ਗੱਲ ਦਾ ਖਿਆਲ ਰੱਖਣਾ ਵੀ ਜੀਰੇ ਨੇ ਮਿੰਟੋ ਮਿੰਟ ਫੁੱਕ ਜਾਣਾ।
ਠੀਕ ਹੈ,
ਹਾਂ ਹਾਂ ਹਾਂ, ਸਾਰਾ ਕਮਰਾ ਹੀ ਜੀਰਾ ਜੀਰਾ ਹੋ ਗਿਆ ਜੀ।
ਠੀਕ ਹੈ ਜੀ ਜੀ
ਖੁਸ਼ਬੂ ਆਉਂਦੀ ਫਰੂਕੀ ਜੀ? ਦੇਖੋ
ਠੀਕ ਹੋ ਗਿਆ।
ਖੁਸ਼ਬੂ ਆ ਗਈ।
ਹਾਂਜੀ ਹਾਂਜੀ,
ਆਹ ਦੇਖੋ ਜੀ, ਹੁਣ ਇਹ ਵੀ ਆਪਾਂ ਕੱਢ ਲੈਣੇ ਆ।
ਠੀਕ ਹੈ, ਠੀਕ ਹੈ। ਜ਼ੀਰਾ ਵੀ ਭੁੰਨ ਲਿਆ ਸੀ। ਸੋ ਤੁਸੀਂ ਦੇਖੋ ਅੱਜ ਜਿਹੜਾ ਨੁਸਖਾ ਫਾਰਮੂਲਾ ਯੋਧਾ ਜੀ ਦੇ ਰਹੇ ਨੇ, ਸੌਂਫ ਵਾਲਾ, ਜ਼ੀਰੇ ਵਾਲਾ ਚੈਲੰਜ। ਮੈਂ ਫਿਰ ਪੁੱਛ ਰਿਹਾ ਵੀ ਚੈਲੰਜ ਕੀ ਕਰਨ ਵਾਲੇ ਹੋ?
ਮੈਂ ਕਹਿੰਦਾ ਫਰੂਕੀ, ਜਿਹੜੇ ਬੰਦੇ ਨੇ ਇਹ ਨੁਕਤੇ ਦਾ ਸੇਵਨ ਕਰ ਲਿਆ, ਇਹ ਨੁਕਤਾ ਖਾ ਲਿਆ, ਇਹ ਨੁਕਤਾ ਵਰਤ ਲਿਆ, ਤੇ ਜਿਹੜੇ ਬੰਦੇ ਕਹਿੰਦੇ ਆ ਬਈ ਜੀ ਗੈਸ ਹੀ ਨਹੀਂ ਪਾਸ ਹੁੰਦੀ, ਤੇ ਟਕਾਰ ਪਹਿਲੇ ਸੱਟੇ ਆਉਣਾ, ਪਹਿਲੇ ਸੱਟੇ ਟਕਾਰ ਆਉਣਾ।
ਹੂੰ ਠੀਕ ਹੈ। ਹੂੰ ਪਹਿਲੇ ਸੱਟੇ ਵੱਡਾ ਚੈਲੰਜ ਹੈ।
ਜੇ ਤੁਸੀਂ ਮੇਰੀ ਸਲਾਹ ਮੰਨ ਲਓ ਨਾ, ਬਹੁਤ ਗੁਣਕਾਰੀ ਗੁਣ ਦੇਣ ਲੱਗਿਆ।
ਹਾਂਜੀ, ਠੀਕ ਹੈ,
ਪਵਨ ਮੁਕਤ ਆਸਨ, ਯੋਗਾ ਦਾ ਇੱਕ ਆਸਨ ਹੁੰਦਾ, ਬੜਾ ਹੀ ਜ਼ਿਆਦਾ ਗੁਣਕਾਰੀ ਆ।
ਠੀਕ ਹੈ, ਠੀਕ ਹੈ।
ਜੇ ਤੁਹਾਡੀ ਉਮਰ ਵੱਡੀ ਆ, ਤੁਹਾਡੇ ਵਾਸਤੇ ਸਭ ਤੋਂ ਵਧੀਆ, ਤੁਹਾਡੇ ਸਰੀਰ ਦੇ ਵਿੱਚੋਂ ਗੈਸ ਨਹੀਂ ਰਹਿਣੀ।
ਹੂੰ ਠੀਕ ਹੈ,
ਪਵਨ ਮੁਕਤ ਆਸਨ ਦੇ ਵਿੱਚ ਕਰਨਾ ਕੀ ਹੁੰਦਾ, ਤੁਸੀਂ ਖੁੱਚਾਂ ਥੱਲੇ ਪੈਰ ਲਾ ਲੈਣੇ ਆ, ਹੱਥਾਂ ਦੇ ਹੱਥਾਂ ਨੂੰ ਖੁੱਚਾਂ ਥੱਲੇ ਲੈ ਕੇ ਗੋਡਿਆਂ ਨੂੰ ਛਾਤੀ ਨਾਲ ਲਾ ਲੈਣਾ, ਬੈੱਡ ਤੇ ਪੈ ਕੇ ਪਿੱਠ ਦੇ ਬਲ ਲੇਟ ਕੇ।
ਠੀਕ ਹੈ, ਠੀਕ ਹੈ,
ਹੁਣ ਇਹ ਹੋਏਗਾ ਕਿ ਵੀ ਤੁਹਾਡੇ ਸਾਰੇ ਸਰੀਰ ਦੀ ਗੈਸ ਪੱਦ ਰਾਹੀਂ ਬਾਹਰ ਆ ਜਾਏਗੀ।
ਠੀਕ ਹੈ,
ਜਦੋਂ ਤੁਹਾਡੀ ਸਰੀਰ ਦੀ ਗੈਸ ਬਾਹਰ ਆ ਗਈ, ਤੁਸੀਂ ਅੱਸੀ ਪਰਸੈਂਟ ਗੈਸ ਸਰੀਰ ਚੋਂ ਬਾਹਰ ਕੱਢ ਲਈ, ਤੁਸੀਂ ਮਾਈਗ੍ਰੇਨ ਦੇ ਮਰੀਜ਼ ਕਿਵੇਂ ਬਣੋਗੇ ਜੀ?
ਠੀਕ ਹੈ, ਠੀਕ ਹੈ। ਹੂੰ ਠੀਕ ਹੈ।
ਤੁਹਾਡਾ ਸਿਰ ਦਰਦ ਕਿਵੇਂ ਹੋਊਗਾ ਜੀ? ਤੁਹਾਨੂੰ ਕਾਹਤੋਂ ਲੋੜ ਪੈਗੀ ਕੋਲੈਸਟਰੋਲ ਦੀ ਗੋਲੀਆਂ ਦੀ?
ਹੂੰ
ਸੋ ਇਹ ਨੁਕਤਾ ਉਹਨਾਂ ਲੋਕਾਂ ਵਾਸਤੇ ਆ। ਦੇਖੋ ਤੁਸੀਂ, ਆਪਾਂ ਐਂ ਕਰ ਲਏ ਜੀ,
ਹੂੰ
ਔਰ ਇਹਦੇ 'ਚ ਮੈਂ ਇੱਕ ਗੱਲ ਹੋਰ ਕਹਿੰਦਾ, ਬੜੇ ਆਪਣੇ ਸੱਜਣ ਨੇ ਜਿਹੜੇ ਬਾਹਰਲੇ ਮੁਲਕਾਂ 'ਚ ਰਹਿੰਦੇ ਆ, ਉਹ ਕਹਿੰਦੇ ਬਾਈ ਜੀ ਇਕੱਠੇ ਹੀ ਬਣਾ ਕੇ ਰੱਖ ਲਈਏ, ਤੇ ਮੈਂ ਕਹਿੰਦਾ ਵੀ ਇਕੱਠਾ ਵੀ ਬਣਾ ਕੇ ਰੱਖ ਲਓ, ਕਿੱਲੋ ਕਿੱਲੋ ਭੁੰਨ ਲਓ, ਕੋਈ ਚੱਕਰ ਭੁੰਨਣਾ ਅੱਡ ਅੱਡ ਹੈ, ਕਿਉਂਕਿ ਇਹਦਾ ਮਸਲਾ ਇਹ ਹੈ ਨਾ ਫਰੂਕੀ ਜੀ, ਜਿਹੜਾ ਸੌਂਫ ਆ, ਸੌਂਫ ਤਾਂ ਭੁੰਨੀ ਹੌਲੀ ਹੌਲੀ, ਜਿਹੜਾ ਜੀਰਾ ਉਹ ਭੁੰਨਿਆ ਗਿਆ ਨਾਲ ਦੀ ਨਾਲ, ਤਾਂ ਫੂਕਣ ਵਾਲਾ ਹੋ ਗਿਆ ਸੀ ਕੰਮ, ਆਪਾਂ ਤਾਂ ਮਿੰਟੋ ਮਿੰਟ ਲਾ ਲਿਆ ਥੱਲੇ ਤਾਂ ਬਚ ਗਏ, ਨਹੀਂ ਤਾਂ ਇਹਨੇ ਆਪਾਂ ਨੂੰ ਫੂਕ ਦੇਣਾ ਸੀ, ਐਡਾ ਗਰਮ ਹੋ ਗਿਆ ਸੀ ਕੰਮ।
ਹੂੰ ਠੀਕ ਹੈ, ਠੀਕ ਹੈ, ਠੀਕ ਹੈ। ਪਰ ਭੁੰਨਣਾ ਅੱਡ ਅੱਡ ਹੈ ਇਹ। ਠੀਕ ਹੈ। ਹਾਂ, ਇੱਕ ਸਕਿੰਟ ਲੱਗੂ। ਹੂੰ ਠੀਕ ਠੀਕ ਹੈ, ਠੀਕ ਹੈ।
ਇਹ ਆ ਲਓ
ਤੇ ਪਰ ਵੇਲਣੇ ਦਾ ਤਾਂ ਕੋਈ ਕੰਮ ਹੀ ਨਹੀਂ ਹੈ ਜਿਹਦੇ ਚ ਵੇਲਣਾ ਕੀ ਕੰਮ?
ਲੋ ਜੀ ਲੋ, ਲੈ ਛਿੱਤਰ ਕਿਹਨੇ ਲਾਉਣੇ ਜੀ, ਆ ਲਓ।
ਅੱਛਾ ਜੀ ਜੀ ਅੱਛਾ, ਵੇਲਣੇ ਤੋਂ ਇਹ ਕੰਮ ਲੈਣਾ ਤੁਸੀਂ।
ਬਿਲਕੁਲ ਬਿਲਕੁਲ।
ਸੋ ਵੇਲਣੇ ਤੋਂ ਤੁਸੀਂ ਦੇਖੋ ਬੜਾ ਯੂਨੀਕ ਕੰਮ ਹੈਗਾ, ਯੋਧਾ ਜੀ ਲੈ ਰਹੇ ਨੇ ਔਰ ਇਹਨਾਂ ਦਾ ਕਹਿਣਾ ਹੈ ਕਿ ਇਹ ਨੁਸਖਾ ਹੈ ਜਿਹੜਾ ਗੈਸ ਦੇ ਉੱਤੇ ਜਿਸ ਤਰੀਕੇ ਨਾਲ ਇਹ ਹੁਣ ਵੇਲਣਾ ਚੱਲ ਰਿਹਾ ਹੈ, ਗੈਸ ਦੇ ਉੱਤੇ ਵੀ ਤੇਜ਼ਾਬ ਦੇ ਉੱਤੇ ਵੀ ਸੇਮ ਵੇਲਣਾ ਇਹ ਐਂ ਚੱਲੇਗਾ। ਅਸੀਂ ਦਰੜ ਲਿਆ, ਮੋਟਾ ਮੋਟਾ ਜਿਹਾ ਦਰੜ ਲਿਆ ਜੀ।
ਮੈਂ ਕਹਿੰਦਾ ਫਰੂਕੀ ਜੀ, ਆਹ ਦੇਖੋ ਤੁਸੀਂ, ਇੰਨਾ ਕੁ ਸੋਹਣੀ ਚੀਜ਼ ਇਹ ਤਿਆਰ ਹੋ ਜਾਂਦੀ ਨੇ।
ਠੀਕ ਹੈ,
ਸਾਡੇ ਆਪਦੇ ਘਰ ਦੇ ਵਿੱਚ ਤਕਰੀਬਨ ਦੋ ਦੋ ਚਾਰ ਚਾਰ ਕਿੱਲੋ ਦੇ ਹਿਸਾਬ ਨਾਲ ਅਸੀਂ ਤਿਆਰ ਕਰ ਲੈਂਦੇ ਹਾਂ।
ਠੀਕ ਹੈ,
ਹਰ ਖਾਣੇ ਤੋਂ ਬਾਅਦ ਅਸੀਂ ਇਸ ਤਰ੍ਹਾਂ ਤਿਆਰ ਕਰਕੇ ਤੇ ਇਹਨੂੰ ਅਸੀਂ ਪਾਣੀ ਦੇ ਵਿੱਚ ਪਾ ਲੈਣਾ।
ਠੀਕ ਹੈ, ਠੀਕ ਹੈ, ਠੀਕ ਹੈ,
ਤੁਸੀਂ ਆਹ ਦੇਖੋ, ਚਾਹੇ ਪਾਣੀ ਦੇ ਵਿੱਚ ਪਾ ਲਓ, ਜੇ ਸਭ ਤੋਂ ਵਧੀਆ ਇਹਦਾ ਉਹ ਲੈਣਾ ਰਿਜ਼ਲਟ ਤਾਂ ਤੁਸੀਂ ਆਹ ਦੇਖੋ ਫਰੂਕੀ ਜੀ,
ਠੀਕ ਹੈ। ਹੂੰ ਹੂੰ ਅੱਛਾ, ਮਤਲਬ ਇਹਨੂੰ ਪਾਣੀ 'ਚ ਵੀ ਲੈ ਸਕਦੇ ਹਾਂ ਅਸੀਂ ਕੀ?
ਤੁਸੀਂ ਦੇਖੋ ਖਾ ਕੇ।
ਅੱਛਾ, ਇਹਨੂੰ ਫੱਕੀ ਮਾਰ ਲਈ ਜੀ।
ਮੈਂ ਕਿਹਾ ਤੁਸੀਂ ਵੈਸੇ ਜੀਭ ਤੇ ਰੱਖ ਕੇ ਦੇ ਲਓ ਮਾੜਾ ਜਿਹਾ, ਕੀ ਅਪਡੇਟ ਹੈ,
ਬਹੁਤ ਜ਼ਬਰਦਸਤ ਚੀਜ਼ ਹੈ।
ਕਰਦਾ ਪੂਰਾ ਕੰਮ ਜਿਹੜਾ ਆਪਾਂ ਕਹਿੰਦੇ ਆ।
ਹੂੰ
ਬਸ ਇਹ ਫਰੂਕੀ ਜੀ, ਜਿਹੜਾ ਆਪਾਂ ਕਹਿੰਦੇ ਆ ਨਾ ਵੀ ਟਕਾਰ ਆਉਣਾ ਜ਼ਰੂਰੀ ਆ।
ਹੂੰ
ਬੰਦੇ ਕਹਿੰਦੇ ਜੀ ਅਸੀਂ ਮੂੰਹ ਢੱਕ ਲਈਏ, ਟਕਾਰ ਆ ਗਿਆ, ਹਾਏ ਹੋਏ ਹੋਏ ਕਿੱਡੇ ਸੋਹਲ ਬੰਦੇ ਆਪਾਂ ਪੈਦਾ ਹੋ ਗਏ।
ਹੂੰ ਹੂੰ
ਲੈ ਟਕਾਰ ਆਉਂਦਾ ਪਤੰਦਰੋਂ ਆ ਲੈਣ ਦੋ, ਫਾਇਦਾ ਤੁਹਾਡਾ।
ਜੀ। ਹੂੰ ਠੀਕ ਹੈ,
ਇਹਦੇ ਉੱਤੇ ਤੁਸੀਂ ਪਾਣੀ ਪੀ ਲਓ, ਦੇਖੋ ਜੀ ਪੀ ਕੇ।
ਬਸ। ਇਹ ਤਾਂ ਨਾਲ ਦੀ ਨਾਲ ਡਕਾਰ ਆ ਗਿਆ ਜੀ ਪੀਂਦੇ ਸਾਰੇ।
ਇੱਕ ਇਹ ਦੇਖੋ ਫਰੂਕੀ ਜੀ, ਮੈਂ ਕੋਈ ਬਾਹਰੋਂ ਚੀਜ਼ ਤਾਂ ਨਹੀਂ ਲੈਂਦੀ ਆਪਾਂ।
ਠੀਕ ਹੈ,
ਪੰਗਾ ਪਤਾ ਕੀ ਹੈ ਫਰੂਕੀ ਜੀ, ਇਹ ਚੀਜ਼ਾਂ ਹੈਗੀਆਂ ਸੌਖੀਆਂ ਅਵੇਲੇਬਲ ਨੇ, ਤੇ ਅਸੀਂ ਕਹਿੰਦੇ ਸਾਡੀ ਐਡੀ ਮੋਟੀ ਫੈਲ ਬਣ ਜੇ ਫੈਟੀ ਲੀਵਰ ਦੀ।
ਠੀਕ ਹੈ। ਹੂੰ
ਸਾਡੇ ਕੋਲ ਕਈ ਪੇਸ਼ੈਂਟ ਆਉਂਦੇ ਆ, ਅਸੀਂ ਉਹਨਾਂ ਨੂੰ ਕਹਿੰਦੇ ਯਾਰ ਤੁਸੀਂ ਕਾਹਨੂੰ ਇੰਨਾ ਸਿਰ ਖਪਾਈ 'ਚ ਪਏ ਹੋ, ਆਹ ਨੁਕਤਾ ਵਰਤ ਲਓ, ਜੇ ਤੁਹਾਡਾ ਕੰਮ ਬਣਦਾ ਬਣਾਓ ਕੰਮ।
ਹੂੰ ਕੀ ਬਾਤ ਹੈ।
ਉਹ ਕਹਿੰਦੇ ਨਹੀਂ ਜੀ ਫਲਾਨੇ vaid ਨੇ ਸਾਨੂੰ ਦਵਾਈ ਦਿੱਤੀ ਸੀ। ਤੇ ਮੈਂ ਕਿਹਾ ਫਲਾਨੇ vaid ਸਾਡੇ ਹੀ ਚੇਲੇ ਨੇ, ਆਹੀ ਉਹਨੇ ਪੱਕੀ ਗੱਲ ਆ ਤੈਨੂੰ ਕੈਪਸੂਲ 'ਚ ਕੁੱਟ ਕੇ ਦਿੱਤਾ। ਨਹੀਂ ਯਕੀਨ ਮੈਂ ਫੋਨ ਤੇ ਲੈ ਲਈ ਜੀ ਨਾਲ ਹੀ। ਮੈਂ ਕਿਹਾ ਬਾਈ ਜੀ ਦੱਸਿਓ ਕੀ ਦਿੱਤਾ ਸੀ ਕੈਪਸੂਲ 'ਚ।
ਹੂੰ ਮਤਲਬ ਇਸ ਤਰ੍ਹਾਂ ਦੀ ਚੀਜ਼ਾਂ ਹੀ ਨੇ ਜਿਹੜੀਆਂ vaid ਹਕੀਮ ਜਿਹੜਾ ਕੁੱਟ-ਕੁੱਟ ਕੇ ਸਾਨੂੰ ਦੇਈ ਜਾਂਦੇ।
ਦੇਖੋ ਬਿਲਕੁਲ, ਔਰ ਦੇਖੋ ਫਰੂਕੀ ਜੀ, ਉਹ ਉਹਨਾਂ ਨੂੰ ਹਦਾਇਤ ਆ, ਉਹ ਕੁਦਰਤ ਦੇ ਵਿੱਚ ਹੀ ਰਹਿ ਸਕਦੇ ਆ। ਉਹ ਕੁਦਰਤ
ਪਰ ਡਕਾਰ ਬੜਾ ਆਇਆ, ਬਾਕੀ ਗੱਲਾਂ ਦੀਆਂ ਗੱਲਾਂ, ਡਕਾਰ ਬੜਾ ਆਇਆ।
ਇਹ ਕਰਾਮਾਤੀ ਚੀਜ਼ਾਂ ਨੇ ਫਰੂਕੀ ਜੀ।
ਠੀਕ ਹੈ
ਇੱਕ ਛੋਟਾ ਜਿਹਾ ਨੁਕਤਾ ਮੈਂ ਤੁਹਾਨੂੰ ਹੋਰ ਦੱਸਦਾ।
ਜੀ।
ਕਿਸੇ ਬੰਦੇ ਨੂੰ ਲੁਧਿਆਣੇ ਰਹਿੰਦਾ ਹੋਵੇ, ਬੈਂਗਲੌਰ ਸ਼ਿਫਟ ਹੋ ਗਿਆ, ਪਾਣੀ ਬਦਲ ਕਰਕੇ ਬੁਖਾਰ ਚੜ੍ਹਦਾ ਹੋਵੇ, ਪੇਟ ਨਾ ਸੈੱਟ ਰਹਿੰਦਾ ਹੋਵੇ, ਦਿੱਕਤ ਪਰੇਸ਼ਾਨੀ ਆਉਂਦੀ ਹੋਵੇ।
ਹੂੰ ਹੂੰ
ਵੈਸੇ ਕਿਸਮਤ ਵਾਲਿਆਂ ਤੁਸੀਂ ਨੁਕਤੇ ਇੱਕ ਦੀ ਜਗ੍ਹਾ ਦੋ ਚਾਰ ਕਈ ਮਤਲਬ ਆਪਣੀ ਜਿਹੜੇ ਉਹ ਨੇ ਵੀਡੀਓ ਦੇਖਣ ਵਾਲੇ ਵੀ ਤੁਹਾਡੀ ਕਿਸਮਤ ਬਹੁਤ ਸਟਰੋਂਗ ਆ ਵੀ ਤੁਹਾਨੂੰ ਨੁਕਤੇ ਕਈ ਮਿਲ ਰਹੇ ਨੇ।
ਹੂੰ
ਔਰ ਇਹ ਪ੍ਰੈਕਟੀਕਲ ਅਜਮਾਇਆ ਹੋਇਆ ਨੁਕਤਾ ਜੀ।
ਠੀਕ ਹੈ
ਤੁਸੀਂ ਗੰਢਾ ਲੈ ਲੈਣਾ, ਜਿਹਨੂੰ ਆਪਾਂ ਕਹਿੰਦੇ ਆ ਅਨੀਅਨ, ਮੁੱਕੀ ਮਾਰਨੀ ਆ, ਉਹ ਖਾ ਲਓ, ਔਰ ਐਡੀ ਕੁ ਤਾਕਤ ਆ ਉਹਦੇ ਵਿੱਚ, ਉਹ ਪਾਣੀ ਬਦਲ ਠੀਕ ਕਰ ਦਿੰਦਾ।
ਠੀਕ ਹੈ ਠੀਕ ਹੈ। ਹੂੰ ਕਿਆ ਹੂੰ
ਜਿੰਨੇ ਟਰੱਕ ਵਾਲੇ ਬੰਦੇ ਆ ਉਹ ਸਾਰੇ ਬਾਈ ਹੁਣੀ ਮੇਰੇ ਨਾਲ ਰਿਲੇਟ ਕਰਨਗੇ ਵੀ ਗੱਲ ਬਿਲਕੁਲ ਸਹੀ ਹੈ ਕਿ ਨਹੀਂ।
ਠੀਕ ਹੈ। ਹੂੰ
ਕਮੈਂਟ ਤੁਸੀਂ ਆਪੇ ਚੈੱਕ ਕਰ ਲੈਣੀ।
ਜੀ ਜੀ। ਚਲੋ ਯੋਧਾ ਜੀ, ਇਹ ਤਾਂ ਰਹੀ ਗੈਸ ਦੇ ਉੱਤੇ, ਤੁਸੀਂ ਅੱਜ ਤੇਜ਼ਾਬ ਦੇ ਉੱਤੇ, ਬਲੋਟਿੰਗ ਦੇ ਉੱਤੇ ਜਿਹੜਾ ਵੇਲਣਾ ਚਲਾਤਾ, ਤੇ ਇਹ ਦੱਸੋ ਵੀ ਜਿਹੜੇ ਲੋਕ ਤੁਹਾਡੇ ਕੋਲ ਇਸ ਵੇਲੇ ਇੱਥੇ ਆਉਂਦੇ ਨੇ ਫੈਟੀ ਲੀਵਰ ਲੈ ਕੇ, ਫੈਟੀ ਲੀਵਰ ਤਾਂ ਨਹੀਂ ਹੋਣਾ ਫਿਰ ਇਹਦੇ ਨਾਲ ਜਦੋਂ ਸਾਡਾ ਗੈਸ ਤੇਜ਼ਾਬ, ਸਾਡਾ ਪੇਟ ਬਿਲਕੁਲ ਸੈੱਟ ਰਹਿਣ ਲੱਗ ਗਿਆ?
ਫਰੂਕੀ ਗੱਲ ਬੜੀ ਸਪਸ਼ਟ ਹੈ ਵੀ ਦੇਖੋ, ਤੁਸੀਂ ਕਹੋ ਵੀ ਆਪਾਂ ਆਹ ਚੀਜ਼ਾਂ ਖਾ ਕੇ ਫੈਟੀ ਲੀਵਰ ਠੀਕ ਕਰ ਲਈਏ, ਹੱਥ ਜੋੜੇ, ਮੁਸ਼ਕਿਲ ਆ, ਨਾ ਮੁਮਕਿਨ ਤਾਂ ਨਹੀਂ, ਮੁਸ਼ਕਿਲ ਆ,
ਹੂੰ ਹੂੰ ਠੀਕ ਹੈ ਠੀਕ ਹੈ, ਮਤਲਬ ਟਾਈਮ ਲੱਗ ਜਾਊਗਾ।
ਟਾਈਮ ਲੱਗੂਗਾ।
ਠੀਕ ਹੈ।
ਠੀਕ ਹੈ ਜੀ। ਤੇ ਹੁਣ ਜਿਹੜਾ ਮਹਾਰਾਜਾ ਸ਼ਾਹੀ ਸ਼ਰਬਤ ਆ, ਇਹ ਇਹਦੀ ਅਸੀਂ ਨਵੀਂ ਪੈਕਿੰਗ ਵੀ ਤਿਆਰ ਕੀਤੀ ਔਰ ਸਿਰਫ ਓਰੀਜਨੈਲਿਟੀ ਵਾਸਤੇ ਸਾਡੀ ਕੰਪਨੀ ਨੇ ਸਾਡੀ ਫੋਟੋ ਲਾਤੀ ਤੇ ਉਹ ਕਹਿੰਦੇ ਵੀ ਤੁਸੀਂ ਇੱਥੇ ਫੋਟੋ ਦੇਖ ਲੈਣੀ ਹੈ ਵੀ ਜੇ ਫੋਟੋ ਲੱਗੀ ਆ ਤਾਂ ਇਹਦਾ ਮਤਲਬ ਓਰੀਜਨਲ ਆ।
ਇਹ ਕੀ ਹੈ ਜੀ? ਅੱਛਾ ਜੀ, ਠੀਕ ਹੈ ਠੀਕ ਹੈ।
ਇਹ ਮਦਦ ਕਰਦਾ ਫਰੂਕੀ ਜੀ, ਜੋ ਸਾਨੂੰ ਲੋਕਾਂ ਨੇ ਦੱਸਿਆ, ਅਸੀਂ ਤਾਂ ਸੋਚਿਆ ਸੀ ਇਕੱਲਾ ਪੇਟ ਤੱਕ ਹੀ ਕੰਮ ਆ ਇਹਦਾ, ਤੇ ਲੋਕਾਂ ਦਾ ਕਹਿਣਾ ਇਹ ਆ ਬਾਈ ਜੀ ਸਾਡਾ ਚਮੜੀ ਦਾ ਰੋਗ ਵੀ ਠੀਕ ਹੋਇਆ, ਕੋਲੈਸਟਰੋਲ ਵੀ ਠੀਕ ਆ, ਯੂਰਿਕ ਐਸਿਡ ਵੀ ਠੀਕ ਆ।
ਹੂੰ ਠੀਕ ਹੈ, ਓਕੇ, ਠੀਕ ਹੈ ਠੀਕ ਹੈ
ਉਹ ਕਹਿੰਦੇ ਬਾਈ ਜੀ ਐਂ ਲੱਗਦਾ ਜਿਵੇਂ ਰਾਮਬਾਣ ਆਈਟਮ ਬਣਾਤੀ ਤੁਸੀਂ। ਇਹ ਲੋਕਾਂ ਦੇ ਸ਼ਬਦ ਨੇ।
ਠੀਕ ਹੈ ਠੀਕ ਹੈ।
ਤੇ ਮੈਂ ਹੁਣ ਅੱਗੇ ਬੈਠਾ ਹੱਸਦਾ ਹੁੰਦਾ ਬਈ ਯਾਰ ਮੈਂ ਤਾਂ ਬਾਈ ਜੀ ਸਿਰਫ ਪੇਟ ਵਾਸਤੇ, ਸਾਡਾ ਤਾਂ ਧਿਆਨ ਆ, ਸਾਡੇ ਬਜ਼ੁਰਗਾਂ ਨੇ ਤਾਂ ਇਕੱਲਾ ਪੇਟ ਵਾਸਤੇ ਇਹਨੂੰ ਉਸ ਤਰ੍ਹਾਂ ਦੀਆਂ ਚੀਜ਼ਾਂ ਜਿਵੇਂ ਕਾਸਨੀ ਹੋ ਗਈ, ਨੀਲੋ ਫੁੱਲ ਹੋ ਗਿਆ, ਇਹਦੇ ਪਿੱਛੇ ਲਿਖਿਆ ਹੋਇਆ ਜੋ ਜੋ ਇਸ 'ਚ ਪਾਇਆ ਵਾ, ਤੁਸੀਂ ਘਰੇ ਵੀ ਤਿਆਰ ਕਰ ਸਕਦੇ ਹੋ ਇਹਨੂੰ।
ਲੀਵਰ ਵਾਸਤੇ, ਪੇਟ ਵਾਸਤੇ। ਠੀਕ ਹੈ ਠੀਕ ਹੈ ਠੀਕ ਹੈ
ਜੋ ਜੋ ਇਹਦੇ 'ਚ ਪਿਆ ਸਾਰਾ ਕੁਝ ਪਿੱਛੇ ਲਿਖਿਆ ਹੋਇਆ।
ਠੀਕ ਹੈ।
ਆਲੂ ਬੁਖਾਰੇ ਇਮਲੀ ਵਾਲਾ ਕਿੰਨਾ ਸੋਹਣਾ ਨੁਕਤਾ, ਤੁਸੀਂ ਵਰਤ ਕੇ ਦੇਖੋ।
ਜੀ ਜੀ ਜੀ,
ਆਲੂ ਬੁਖਾਰੇ ਦੇ ਨਾਲ ਕਾਸਨੀ ਵਾਲਾ ਨੁਕਤਾ ਵਰਤ ਲਓ, ਬੜਾ ਸੋਹਣਾ ਨੁਕਤਾ ਵਾ।
ਠੀਕ ਹੈ। ਹੂੰ
ਨੁਕਤਿਆਂ ਦੀ ਕਮੀ ਨਹੀਂ ਹੈਗੀ, ਵਰਤਣ ਵਾਲਿਆਂ ਦੀ ਕਮੀ ਆ।
ਠੀਕ ਹੈ। ਵਰਤਣ ਵਾਲਾ। ਜੀ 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 ਜੀ।
ਬਿਲਕੁਲ, ਤਾਂ ਹੀ ਲਾਈਨਾਂ ਨੇ, ਤਾਂ ਹੀ ਲਾਈਨਾਂ ਨੇ।
ਅੱਛਾ, ਇਹ ਦੱਸੋ ਵੀ ਜੇਕਰ ਤੁਹਾਨੂੰ ਮਿਲਣਾ ਹੋਵੇ, ਡਾਕਟਰ ਸਾਹਿਬ ਨੂੰ ਮਿਲਣਾ ਹੋਵੇ, ਤੇ ਉਹਦਾ ਕੀ ਢੰਗ ਹੈਗਾ, ਕੀ ਰਾਬਤਾ ਹੈ?
ਜੀ ਕਰਦਾ ਫਰੂਕੀ ਇੱਕ ਹੋਰ ਖਾਣ ਦਾ?
ਬਿਲਕੁਲ ਖਾਣ ਦਾ ਜੀ ਕਰਦਾ, ਬਿਲਕੁਲ ਠੀਕ।
ਕਰਦਾ ਹਨਾ ਜੀ? ਇਹ ਬੜੀ ਕਰਾਮਾਤੀ ਚੀਜ਼ ਆ।
ਇਹਨੂੰ ਰੋਟੀ ਤੋਂ ਬਾਅਦ ਕਿਵੇਂ ਲਿਆ ਕੇ, ਬੈਸਟ ਟਾਈਮ ਕਿਹੜਾ ਜੀ ਇਹਦਾ?
ਸਭ ਤੋਂ ਸੌਖਾ ਤਰੀਕਾ ਫਰੂਕੀ ਜੀ, ਇੰਨਾ ਤੁਸੀਂ ਆਪਦੇ ਡੱਬੇ ਬਣਾ ਕੇ ਰੱਖ ਲਓ, ਟੱਪਰਵੇਅਰ ਦੇ ਹੁੰਦੇ ਆ ਜਿਹੜੇ ਏਅਰ ਟਾਈਟ ਡੱਬੇ ਹੁੰਦੇ ਆ, ਤੇ ਤਾਂ ਕਿ ਇਹਦੇ ਅੰਦਰ ਮੋਇਸਚਰ ਨਾ ਆ ਜਾਵੇ, ਖਰਾਬ ਨਾ ਹੋਣ।
ਠੀਕ ਹੈ। ਠੀਕ ਹੈ। ਠੀਕ ਹੈ। ਹਾਂ, ਮੋਇਸਚਰ ਕੱਢਤਾ ਇਹਦੇ ਵਿੱਚੋਂ।
ਬਿਲਕੁਲ, ਤੇ ਜਦੋਂ ਮੋਇਸਚਰ ਟੱਚ ਹੋਣਾ ਤਾਂ ਇਹਨੂੰ ਉੱਲੀ ਲੱਗਣ ਦਾ ਡਰ ਹੁੰਦਾ, ਜੇ ਮੋਇਸਚਰ ਨਹੀਂ ਟੱਚ ਹੋਊਗਾ ਤਾਂ ਬਚੇ ਰਹਿਣਗੇ।
ਠੀਕ ਹੈ। ਠੀਕ ਹੈ। ਇਹ ਤਾਂ ਡਕਾਰ ਤਾਂ ਡਕਾਰ ਵੱਜੀ ਜਾਂਦੇ ਨੇ ਜੀ ਮੇਰੇ।
ਮੈਂ ਕਹਿੰਦਾ ਬਹੁਤ ਪਿਆਰੀ ਚੀਜ਼ ਹੈ ਸਰ, ਇਹ ਤਾਂ ਫੇਰ ਖਾਣ ਦਾ ਜੀ ਕਰੀ ਜਾਂਦਾ ਹੋਰ।
ਠੀਕ ਹੈ। ਹੂੰ ਹੂੰ। ਠੀਕ ਹੈ।
ਤੇ ਜਿਹੜੇ ਬੰਦੇ ਨੂੰ ਭੁੱਖ ਨਾ ਲੱਗਦੀ ਹੋਵੇ ਉਹਦੇ ਲਈ ਵੀ ਕਾਰੀਗਰ ਆ।
ਠੀਕ ਹੈ।
ਹੁਣ ਜਿਹੜੇ ਲੋਕ ਕਹਿੰਦੇ ਗੱਲ ਕਰਦੇ ਆ ਵੀ ਜਦੋਂ ਹੀ ਅਸੀਂ ਤੁਹਾਨੂੰ ਮਿਲਣਾ,
ਠੀਕ ਹੈ।
ਤਾਂ ਉਹਨਾਂ ਲੋਕਾਂ ਅੱਗੇ ਬੇਨਤੀ ਆ, ਹੱਥ ਜੋੜਦੇ ਆ, ਰਿਕੁਐਸਟ ਆ ਵੀ ਆਪਦੀ ਅਪੁਆਇੰਟਮੈਂਟ ਲੈ ਕੇ ਆਇਓ।
ਠੀਕ ਹੈ।
ਸਾਨੂੰ ਬਹੁਤ ਜ਼ਿਆਦਾ ਦਿਲ ਦੁਖਦਾ। ਮੈਂ ਪਿੱਛੇ ਦਿੱਲੀ ਗਿਆ ਹੋਇਆ ਸੀਗਾ ਜੀ, ਅਤੇ ਤਕਰੀਬਨ ਬਾਈ ਤੋਂ ਤੇਈ ਮੈਨੂੰ ਕਾਲਾਂ ਆਈਆਂ। ਉਹ ਕਹਿੰਦੇ ਵੀ ਬਾਈ ਜੀ ਹੁਣੀ ਬਿਨਾਂ ਅਪੁਆਇੰਟਮੈਂਟ ਤੋਂ ਆਏ ਨੇ। ਡੀ ਐਡਿਕਸ਼ਨ ਦੇ ਵਿੱਚ ਕੇਸ ਸੀਗੇ, ਕੁਛ ਕੇਸ ਸੀਗੇ ਜਿਹਦੇ ਵਿੱਚ ਉਹ ਐਕਸਟਰੀਮ ਨਸ਼ੇ ਦੇ ਵਿੱਚ ਵਾਲੀ ਕੰਡੀਸ਼ਨ ਦੇ ਵਿੱਚ ਸੀਗੇ, ਅਤੇ ਬੜਾ ਦਿਲ ਨੂੰ ਠੇਸ ਪਹੁੰਚਿਆ ਵੀ ਯਾਰ ਅਸੀਂ ਉੱਥੇ ਕਿਉਂ ਨਹੀਂ ਹੈਗੇ, ਅਸੀਂ ਕਿਉਂ ਤੁਹਾਡੀ ਸੇਵਾ ਨਹੀਂ ਕਰ ਪਾ ਰਹੇ।
ਠੀਕ ਹੈ। ਠੀਕ ਹੈ। ਠੀਕ ਹੈ। ਹੂੰ।
ਸੋ ਮੈਂ ਹੱਥ ਜੋੜਦਾ ਵਾਂ, ਮੈਂ ਨਹੀਂ ਚਾਹੁੰਦਾ ਵੀ ਤੁਸੀਂ ਸਾਡੇ ਕੋਲੇ ਆਓ ਅਤੇ ਆਪਾਂ ਨਾ ਆਪਣਾ ਮਿਲਾਪ ਹੋਵੇ, ਆਪਾਂ ਬੈਠੀਏ, ਆਪਣਾ ਮਿਲਾਪ ਹੋਵੇ।
ਠੀਕ ਹੈ। ਠੀਕ ਹੈ।
ਔਰ ਜਿਹੜਾ ਪ੍ਰੇਮ ਹੁਣ ਵੱਧ ਰਿਹਾ ਉਹ ਇਕੱਲਾ ਤੁਹਾਡੇ ਤੱਕ ਵੀ ਸੀਮਿਤ ਨਾ ਰਵੇ।
ਹੂੰ। ਠੀਕ ਹੈ।
ਤੁਹਾਡੇ ਨਾਲ ਪ੍ਰੇਮ ਪਿਆ, ਤੁਸੀਂ ਅੱਗੇ ਆਪਦੀ ਜਾ ਕੇ ਘਰੇ ਵੀ ਦੱਸੋ, ਜੋ ਰਿਐਲਿਟੀ ਹੋਵੇ ਉਹੀ ਦੱਸਿਓ, ਕੋਈ ਬਨਾਵਟੀ ਗੱਲ ਦੀ ਲੋੜ ਹੀ ਨਹੀਂ ਆਪਾਂ ਨੂੰ।
ਠੀਕ ਹੈ। ਠੀਕ ਹੈ।
ਅਤੇ ਸਾਰਾ ਕੁਛ ਤੁਹਾਡੇ ਸਾਹਮਣੇ ਆ ਜਾਣਾ। ਸੋ ਅਪੁਆਇੰਟਮੈਂਟ ਲੈ ਕੇ ਜੇ ਆਵਾਂ ਤਾਂ ਬਾਹਲਾ ਵਧੀਆ ਕੰਮ ਹੈ ਜੀ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਅੱਜ ਵੇਲਣੇ ਵਾਲਾ ਨੁਸਖਾ ਹੈਗਾ। ਵਾਕਈ ਜੋ ਗੱਲ ਸ਼ੁਰੂਆਤ ਦੇ ਵਿੱਚ ਯੋਧਾ ਸਿੰਘ ਜੀ ਹੋਰਾਂ ਨੇ ਕਹੀ ਸੀ ਕਿ ਵੇਲਣਾ ਨਾ ਸਿਰਫ ਹਥਿਆਰ ਦੇ ਤੌਰ ਤੇ, ਰਸੋਈ ਦੇ ਹਥਿਆਰ ਦੇ ਤੌਰ ਤੇ ਕੰਮ ਆਉਂਦਾ, ਸਗੋਂ ਜਿਹੜਾ ਇਹ ਵੇਲਣਾ ਹੈਗਾ, ਜਦੋਂ ਇਹ ਵੇਲਣਾ ਚੱਲਦਾ, ਜਿੱਥੇ ਕਿਤੇ ਵੀ ਚੱਲਦਾ, ਤਾਂ ਆਟੇ ਨੂੰ ਵੀ ਸਿੱਧਾ ਕਰ ਦਿੰਦਾ, ਪੇਟ ਨੂੰ, ਗੈਸ ਨੂੰ, ਤੇਜ਼ਾਬ ਨੂੰ। ਉਹਨਾਂ ਦਾ ਕਹਿਣਾ ਕਿ ਜਦੋਂ ਅਸੀਂ ਇਸ ਤਰੀਕੇ ਨਾਲ ਵੇਲਣਾ ਚਲਾਵਾਂਗੇ ਇਸ ਜ਼ੀਰੇ ਦੇ ਉੱਤੇ, ਭੁੰਨੇ ਹੋਏ ਸੌਂਫ ਦੇ ਉੱਤੇ, ਤੇ ਅਸੀਂ ਖਾਵਾਂਗੇ, ਤਾਂ ਉਸ ਤੋਂ ਬਾਅਦ ਬਹੁਤ ਸਾਰੀਆਂ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਗੈਸ ਨਾਲ ਸੰਬੰਧਿਤ, ਤੇਜ਼ਾਬ ਨਾਲ ਸੰਬੰਧਿਤ, ਭੁੱਖ ਨਾ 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 ਲੱਗਣ ਸੰਬੰਧਿਤ ਜਾਂ ਜ਼ਿਆਦਾ ਭੁੱਖ ਲੱਗਣ ਸੰਬੰਧਿਤ, ਉਹ ਸਾਰੀਆਂ ਚੀਜ਼ਾਂ ਨੂੰ ਅਸੀਂ ਬੜੇ ਆਰਾਮ ਨਾਲ ਇਸ ਨੁਸਖੇ ਦੇ ਜ਼ਰੀਏ ਬੈਲੈਂਸ ਕਰ ਸਕਦੇ। ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦਿੱਤਾ ਹੈ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।